ਮਹੱਲਾ ਪੰਜਵਾਂ, ਘਰ ਛੇਵਾਂ, ਅਸ਼ਟਪਦੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੋ ਜੋ ਜੂਨੀ ਆਇਓ ਤੇ ਤੇ ਉਰ ਜਾਇਓ, ਮਾਨਸ ਜਨਮ ਸੰਜੋਗ ਪਾਇਆ। ਤਾਂ ਕੀ ਹੈ ਓਟ ਸਾਧ, ਰਾਖੋ ਦੇ ਕਰ ਹਾਥ, ਕਰ ਕਿਰਪਾ ਮੇਲੋ ਹਰ ਰਾਇਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਛਿਆਸੀ, ਸਤਾਸੀ ਤੇ ਸ਼ੋਭਨੀਕ ਧਨਾਸਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ, ਜੋ ਛੇਵੇਂ ਘਰ ਵਿੱਚ ਹੈ, ਅੱਠ ਬੰਦਾਂ ਵਾਲਾ ਹੈ, ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਮਹਾਰਾਜ ਆਪ ਨੂੰ ਅਗੰਮੀ ਹੁਕਮਨਾਮਾ ਬਖਸ਼ਿਸ਼ ਕਰ ਰਹੇ ਹਨ ਕਿ ਜਿਹੜੀ ਜਿਹੜੀ ਜੂਨ ਵਿੱਚ ਵੀ ਕੋਈ ਆਇਆ ਹੈ, ਉਹ ਮੋਹ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ ਹੈ, ਉਲਝਿਆ ਹੋਇਆ ਹੈ। ਚੰਗੇ ਭਾਗਾਂ ਨਾਲ ਮਨੁੱਖਾ ਜਨਮ ਪ੍ਰਾਪਤ ਹੋਈ ਹੈ। ਇਸ ਜੂਨ ਵਿੱਚ ਤੁਸੀਂ ਗੁਰੂ ਦੀ ਓਟ ਆਸਰਾ ਧਰੋ, ਆਖੋ, ਅਰਦਾਸ ਕਰੋ, ਹੱਥ ਦੇ ਕੇ, ਮਹਾਰਾਜ ਸਾਡੇ ਤੇ ਕਿਰਪਾ ਕਰੋ, ਸਾਨੂੰ ਪਰਮੇਸ਼ਰ ਦੇ ਨਾਲ ਮਿਲਾਪ ਬਖਸ਼ਾ ਦਿਓ। ਅਨਕ ਜੋਨ ਅਨਕ ਜਨਮ ਭਰਮ ਥਿਤ ਨਹੀਂ ਪਾਈ, ਕਰੋ ਸੇਵਾ ਗੁਰ ਲਾਗੋ ਚਰਨ ਗੋਵਿੰਦ ਜੀ ਕਾ, ਮਾਰਗ ਦੇਹੁ ਜੀ ਬਤਾਈ। ਰਹਾਉ। ਮਹਾਰਾਜ ਹੁਕਮ ਕਰਦੇ ਹਨ ਕਿ ਤੁਸੀਂ ਬਹੁਤ ਜਨਮਾਂ ਦੇ ਵਿੱਚੋਂ ਭਰਮ ਭਟਕ ਕੇ ਆਏ ਹੋ, ਕੋਈ ਟਿਕਾਣਾ ਥਾਂ ਤੁਹਾਨੂੰ ਪਤਾ ਨਹੀਂ ਹੈ। ਗੁਰੂ ਦੀ ਸੇਵਾ, ਗੁਰੂ ਦਾ ਹੁਕਮ ਮੰਨੋ, ਗੁਰੂ ਦੇ ਚਰਨਾਂ ਦਾ ਆਸਰਾ ਤੱਕੋ, ਅਰਦਾਸ ਕਰੋ, ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਹੀ ਰਾਹ ਵਿਖਾ ਦਿਓ, ਸਾਨੂੰ ਜੀਵਨ ਦੀ ਸੂਝ ਬਖਸ਼ ਦਿਓ। ਅਨਕ ਉਪਾਵ ਕਰੋ ਮਾਇਆ ਕੋ ਬਚਿਤ ਧਰੋ, ਮੇਰੀ ਮੇਰੀ ਕਰਤ ਸਦ ਹੀ ਵਿਹਾਵੈ। ਤੁਸੀਂ ਬਹੁਤ ਹੀਲੇ ਕਰਦੇ ਹੋ, ਪਰ ਮਾਇਆ ਨੂੰ ਹੀ ਮਨ ਵਿੱਚ ਟਿਕਾਈ ਰੱਖੀ ਕਿ ਮਾਇਆ ਹੀ ਆ ਜਾਵੇ, ਆ ਮੇਰੀ, ਆ ਮੇਰੀ। ਇਸ ਤਰ੍ਹਾਂ ਹੀ ਤੁਹਾਡਾ ਸਾਰਾ ਜੀਵਨ ਗੁਜ਼ਰ ਰਿਹਾ ਹੈ। ਕੋਈ ਐਸੋ ਰੇ ਭੇਟੇ ਸੰਤ, ਮੇਰੀ ਲਾਹੇ ਸਗਲ ਚਿੰਤ, ਠਾਕੁਰ ਸਿਉ ਮੇਰਾ ਰੰਗ ਲਾਵੈ। ਇਹੋ ਜਿਹੀ ਤ੍ਰਿਸ਼ਨਾ ਮਨ ਵਿੱਚ ਬਣਾਓ ਕਿ ਮੈਨੂੰ ਇਹੋ ਜਿਹਾ ਸੰਤ ਮਿਲੇ ਜੋ ਸਾਰੀਆਂ ਮਾਇਆ ਦੀਆਂ, ਦੁੱਖਾਂ ਦੀਆਂ ਸਾਡੀਆਂ ਚਿੰਤਾਵਾਂ ਹੀ ਖਤਮ ਕਰ ਦੇਵੇ ਤੇ ਪਰਮੇਸ਼ਰ ਦੇ ਨਾਲ ਸੰਬੰਧ ਬਣ ਜਾਵੇ। ਪੜੇ ਰੇ ਸਗਲ ਬੇਦ, ਨਹਿ ਚੂਕੈ ਮਨ ਭੇਦ, ਇਕ ਖਿਨ ਨਾ ਧੀਰੈ ਮੇਰੇ ਮਨ ਕੇ ਪੰਚਾ। ਇਕ ਖਿਨ ਨਾ ਧੀਰੈ ਮੇਰੇ ਘਰ ਕੇ ਪੰਚਾ। ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਤ, ਇਕ ਅੰਮ੍ਰਿਤ ਨਾਮ ਮੇਰੇ ਹਿਰਦੈ ਸਿੰਚਾ।
ਭਾਵੇਂ ਸਾਰੇ ਵੇਦ, ਧਰਮ ਸ਼ਾਸਤਰ, ਧਾਰਮਿਕ ਪੁਸਤਕਾਂ ਪੜ੍ਹ ਲਵੋ, ਇਹ ਜੋ ਭੇਦ ਹੈ ਕਿ ਪਰਮੇਸ਼ਰ ਸਭ ਕੁਝ ਕਰ ਰਿਹਾ ਹੈ, ਉਹ ਪ੍ਰਾਪਤ ਹੀ ਨਹੀਂ ਹੁੰਦਾ, ਉਹ ਭੇਦ ਹੀ ਨਹੀਂ ਲੱਭਦਾ। ਇੱਕ ਸਵਾਸ ਭਰ ਵੀ ਜੋ ਮਨ ਹੈ ਇਹ ਧੀਰਜ ਵਿੱਚ ਨਹੀਂ ਆਉਂਦਾ। ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਇਹ ਸਦਾ ਹੀ ਤੰਗ ਕਰਦੇ ਰਹਿੰਦੇ ਹਨ। ਕਰੋ ਅਰਦਾਸ ਕੋਈ ਇਹੋ ਜਿਹਾ ਭਗਤ ਸੰਤ ਮਿਲ ਜਾਵੇ ਜੋ ਆਪ ਵੀ ਉਹ ਮਾਇਆ ਤੋਂ ਰਹਿਤ ਹੋਵੇ ਤੇ ਉਹ ਅੰਮ੍ਰਿਤ ਨਾਮ ਜੋ ਪਰਮੇਸ਼ਰ ਦਾ ਹੈ ਉਹ ਹਿਰਦੇ ਦੇ ਵਿੱਚ ਸਿੰਜ ਸਕਦਾ ਹੈ। ਜੇ ਤੇਰੇ ਤੀਰਥ ਨਾਏ, ਅਹੰ ਬੁੱਧ ਮੈਲ ਲਾਏ, ਘਰ ਕੋ ਠਾਕੁਰ ਇਕ ਤਿਲ ਨਾ ਮਾਨੈ, ਕਦ ਪਾਵੋ ਸਾਧ ਸੰਗ, ਹਰ ਹਰ ਸਦਾ ਆਨੰਦ, ਗਿਆਨ ਅੰਜਨ ਮੇਰਾ ਮਨ ਇਸਨਾਨੈ। ਜਿੰਨੇ ਮਰਜ਼ੀ ਤੀਰਥਾਂ ਤੇ ਇਸ਼ਨਾਨ ਕਰ ਲਓ, ਸਗੋਂ ਅਹੰਕਾਰ ਦੀ ਮੈਲ ਲੱਗ ਜਾਵੇਗੀ। ਘਰ ਵਿੱਚ ਵਸਦਾ ਹੋਇਆ ਪਰਮੇਸ਼ਰ ਦੇ ਨਾਲ ਮਨ ਤਾਂ ਮੰਨਿਆ ਹੀ ਨਹੀਂ। ਕਰੋ ਅਰਦਾਸ ਕਦੋਂ ਮੈਨੂੰ ਸਾਧ ਸੰਗ ਪ੍ਰਾਪਤ ਹੋਵੇਗੀ, ਮੇਰੇ ਘਰ ਦੇ ਹਿਰਦੇ ਦੇ ਅੰਦਰ ਆਨੰਦ ਪੈਦਾ ਹੋ ਜਾਵੇਗਾ, ਗੁਰੂ ਦੇ ਗਿਆਨ ਦਾ ਸੁਰਮਾ ਮੇਰੀਆਂ ਅੱਖਾਂ ਵਿੱਚ ਕਦੋਂ ਪਵੇਗਾ। ਇਹੋ ਜਿਹਾ ਇਸ਼ਨਾਨ ਕਰਨ ਦੀ ਜਾਚ ਆ ਜਾਵੇ। ਸਗਲ ਅਸਰਮ ਕੀਨੇ ਮਨੁਆ ਨਾ ਪਤੀਨੇ, ਵਿਵੇਕਹੀਨ ਦੇਹੀ ਧੋਏ, ਕੋਈ ਪਾਈਐ ਰੇ ਪੁਰਖ ਵਿਧਾਤਾ, ਪਾਰ ਬ੍ਰਹਮ ਕੈ ਰੰਗ ਰਾਤਾ, ਮੇਰੇ ਮਨ ਕੀ ਦੁਰਮਤ ਮਲ ਖੋਏ। ਬਹੁਤ ਧਰਮਾਂ ਦੇ ਆਸ਼ਰਮ ਕਰਕੇ ਵੇਖ ਲਓ, ਇਹ ਮਨ ਨਹੀਂ ਮੰਨਦਾ। ਇਸ ਅਨੁਸ਼ਾਸਨਹੀਨ ਸਰੀਰ ਨੂੰ ਜਿੰਨਾ ਮਰਜ਼ੀ ਧੋਂਦੇ ਰਹੋ, ਕੋਈ ਪ੍ਰਾਪਤੀ ਨਹੀਂ ਹੋਣੀ। ਇੱਕੋ ਮਨ ਵਿੱਚ ਚਾਹਨਾ ਬਣਾਓ ਕਿ ਕਦੋਂ ਮੈਨੂੰ ਇਹੋ ਜਿਹਾ ਪਰਮ ਪੁਰਖ ਵਿਧਾਤਾ ਮਿਲ ਜਾਵੇ ਜਿਹਦੇ ਨਾਲ ਰਲ ਕੇ ਮੈਂ ਪਾਰ ਬ੍ਰਹਮ ਦੇ ਰੰਗ ਵਿੱਚ ਰੰਗਿਆ ਜਾਵਾਂ, ਮੇਰੇ ਮਨ ਦੀ ਖੋਟੀ ਮਤ ਦੂਰ ਹੋ ਜਾਵੇ। ਕਰਮ ਧਰਮ ਜੁਗਤਾ ਨਿਮਖ ਨਾ ਹੇਤ ਕਰਤਾ, ਗਰਭ ਗਰਭ ਪੜੈ ਕਹੀ ਨਾ ਲੇਖੈ, ਜਿਸ ਭੇਟੀਏ ਸਫਲ ਮੂਰਤ ਕਰੈ ਸਦਾ ਕੀਰਤ, ਗੁਰ ਪ੍ਰਸਾਦ ਕੋ ਨੇਤਰੋ ਪੇਖੈ। ਧਰਮ ਦੇ ਨਾਂ ਦੇ ਉੱਤੇ ਭਰਮ ਕਰਮ ਹੀ ਕਰੀ ਜਾਂਦੇ ਹੋ, ਇੱਕ ਛਿਨ ਵਿੱਚ ਵੀ ਉਹ ਕਰਤੇ ਦੀ ਪ੍ਰਾਪਤੀ ਨਹੀਂ ਹੋਣੀ। ਉਹ ਸਗੋਂ ਤੁਸੀਂ ਪੜ੍ਹ ਪੜ੍ਹ ਕੇ ਉਹ ਭਰਮ ਕਰਮ ਕਰ ਕਰਕੇ ਅਹੰਕਾਰੀ ਹੋ ਜਾਂਦੇ ਹੋ। ਇਹੋ ਜਿਹੇ ਗੁਰੂ ਦੀ ਮੂਰਤ ਨੂੰ ਮਨ ਵਿੱਚ ਧਾਰ ਕੇ ਰੱਖੋ, ਚਾਹਨਾ ਬਣਾਵੋ ਕਿ ਮੈਨੂੰ ਇਹੋ ਜਿਹਾ ਗੁਰੂ ਮਿਲ ਜਾਵੇ ਜਿਸ ਦੇ ਨਾਲ, ਜਿਸ ਦੇ ਸ਼ਬਦ ਗੁਰੂ ਦੇ ਨਾਲ ਮੈਂ ਪਰਮੇਸ਼ਰ ਦੀ ਸਿਫਤ ਸਲਾਹ ਕਰਾਂ, ਗੁਰੂ ਦੀ ਕਿਰਪਾ ਦਾ ਪਾਤਰ ਬਣ ਜਾਵਾਂ। ਤੇ ਪਰ ਕਿਸੇ ਵਿਰਲੇ ਨੇ ਹੀ ਅੱਖਾਂ ਨਾਲ ਇਸ ਚੀਜ਼ ਨੂੰ ਵੇਖਿਆ ਹੈ। ਮਨ ਹਠ ਜੋ ਕਮਾਵੈ, ਤਿਲ ਨਾ ਲੇਖੈ ਪਾਵੈ, ਬਗਲ ਜਿਉ ਧਿਆਨ ਲਾਵੈ, ਮਾਇਆ ਰੇ ਧਾਰੀ। ਕੋਈ ਐਸੋ ਰੇ ਸੁਖਦਾਈ, ਪ੍ਰਭ ਕੀ ਕਥਾ ਸੁਨਾਈ, ਤਿਸ ਭੇਟੇ ਗਤ ਹੋਏ ਹਮਾਰੀ। ਮਨ ਦੇ ਜ਼ੋਰ ਨਾਲ ਜੇ ਕੋਈ ਪੜ੍ਹਦਾ ਹੈ, ਧਰਮ ਕਰਮ ਦੇ ਨਾਂ ਤੇ ਭਰਮ ਕਰਮ ਕਰਦਾ, ਇੱਕ ਤਿਲ ਜਿੰਨੇ ਲੇਖੇ ਵਿੱਚ ਵੀ ਉਹ ਪਰਮੇਸ਼ਰ ਨਹੀਂ ਉਸ ਨੂੰ ਰੱਖਦਾ, ਕਿਉਂਕਿ ਉਹ ਤੇ ਤੁਸੀਂ ਬਗਲੇ ਵਰਗੋਂ ਹੀ ਧਿਆਨ ਲਾਈ ਬੈਠੇ ਹੋ। ਜਿਸ ਤਰ੍ਹਾਂ ਉਹ ਡੱਡੀਆਂ ਮੱਛੀਆਂ ਤਾਕ ਰੱਖੀ, ਉਸ ਤਰ੍ਹਾਂ ਹੀ ਤੁਸੀਂ ਮਾਇਆ ਲੱਭਦੇ ਫਿਰਦੇ ਹੋ। ਕਰੋ ਅਰਦਾਸ, ਇਹੋ ਜਿਹਾ ਕੋਈ ਸੁੱਖ ਦੇਣ ਵਾਲਾ ਪ੍ਰਭੂ ਦੀ ਕਥਾ ਸੁਣਾਵੇ, ਜਿਸ ਦੇ ਦਰਸ਼ਨ ਕਰਨ ਦੇ ਨਾਲ ਮੇਰਾ ਜੀਵਨ ਸਫਲ ਹੋ ਜਾਵੇ। ਸੋ ਪ੍ਰਸੰਨ ਗੋਪਾਲ ਰਾਏ, ਕਾਟੇ ਰੇ ਬੰਧਨ ਮਾਏ, ਗੁਰ ਕੈ ਸ਼ਬਦ ਮੇਰਾ ਮਨ ਰਾਤਾ। ਸਦਾ ਸਦਾ ਆਨੰਦ ਭੇਟਿਓ ਨਿਰਭੈ ਗੋਬਿੰਦ, ਸੁਖ ਨਾਨਕ ਲਾਧੇ ਹਰ ਚਰਨ ਪਰਾਤਾ। ਕਰੋ ਅਰਦਾਸ, ਪਰਮੇਸ਼ਰ ਦੀ ਪ੍ਰਸੰਨਤਾ ਦੇ ਪਾਤਰ ਬਣ ਜਾਵੋ, ਉਹ ਸਾਰੇ ਹੀ ਮਾਇਆ ਦੇ ਬੰਧਨ ਕੱਟ ਦੇਵੇਗਾ। ਗੁਰੂ ਦੀ ਕਿਰਪਾ ਜਦੋਂ ਵਰਤ ਗਈ, ਉਦੋਂ ਮਨ ਪਰਮੇਸ਼ਰ ਦੇ ਨਾਲ ਮੰਨ ਜਾਵੇਗਾ। ਸਦਾ ਪਰਮੇਸ਼ਰ ਦੇ ਨਾਮ ਵਿੱਚ ਜੁੜ ਕੇ ਆਨੰਦ ਖਿੜਾਓ ਬਣਿਆ ਰਹੇਗਾ। ਉਹ ਡਰ ਰਹਿਤ ਪਰਮੇਸ਼ਰ ਜਿਸ ਨੂੰ ਮਿਲ ਗਿਆ, ਧੰਨ ਗੁਰੂ ਨਾਨਕ ਦੇਵ ਜੀ, ਉਸ ਦੇ ਰਸਤੇ ਦੇ ਉੱਤੇ ਜਿਹੜੇ ਤੁਰ ਪਏ, ਉਹਨਾਂ ਦਾ ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ। ਰਹਾਉ। ਦੂਜਾ, ਉਹਨਾਂ ਦਾ ਜੀਵਨ ਸਫਲ ਹੋ ਜਾਵੇਗਾ, ਆਉਣ ਜਾਣ ਉਹਨਾਂ ਦਾ ਸਮਾਪਤ ਹੋ ਜਾਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ, ਗੁਰੂ ਦਾ ਰਾਹ ਲੱਭ ਪਵੇ। ਵਾਹਿਗੁਰੂ ਵਾਹਿਗੁਰੂ।